ਕੀਦਾਰ ਦੀ ਡਿਊਟੀ ਬੰਨ ਗਈ ਤੇ ਚੋਰ ਤੇ ਚੌਕੀਦਾਰ ਇਕੱਠੇ ਹੋ ਗਏ 라ਉਲ ਸਾਦੀ ਤੇ ਕੇਜਰੀਵਾਲ ਨੇ ਗੜਵੱਗੀਆਂ ਬਾੜੀਆਂ ਤੇ ਇੱਕ ਸਰਕਸ ਹੋ ਰਹੀ ਸੀ ਅਸੈਂਬਲੀ ਦੇ ਵਿੱਚ ਇੱਕ ਪਾਸੇ ਆਰਟਿਸਟ ਸੀਗੇ ਭਵਰਤਵਾਨ ਜੀ ਤੇ ਸਾਡੇ ਬਾਜੂਆ ਸਾਥੂ ਨੇ ਉਹਨਾਂ ਨੂੰ ਟ੍ਰੇਨਿੰਗ ਦੇਈ ਆਰਟਿਸ ਬਣਾ ਰਿਆ ਉੱਥੇ ਉਹ ਨਾਟਕ ਚੱਲ ਰਿਹਾ ਸੀ ਉਹਨਾਂ ਦਾ ਆਪਸ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ ਤੇ ਬਾਅਦ ਵਿੱਚ ਦਿੱਲੀ ਜਾ ਕੇ ਉਹਨਾਂ ਦੇ ਆਕਾ ਜਿਹੜੇ ਨੇ ਉਹ ਗਲਵਕੜੀਆਂ ਪਾ ਕੇ ਬਾਵਾ ਫੜ ਕੇ ਕਿ ਇੰਡੀਗਟ ਬੰਦਾਂ ਦੇ ਵਿੱਚ ਇਕੱਠੇ ਹੋ ਗਏ ਤੇ ਕਾਂਗਰਸ ਵੀ ਆਪਣੇ ਰੋਲ ਤੋਂ ਪਟ ਲਈ ਲੋਕਾਂ ਨੂੰ ਛੱਡ ਗਏ ਔਰ ਆਮ ਆਦਮੀ ਪਾਰਟੀ ਵੀ ਪਟ ਗਈ ਤੇ ਭਾਰਤੀ ਜਨਤਾ ਪਾਰਟੀ ਦੇ ਮੈਨੂੰ ਗੌਰਵ ਹੈ ਮੋਦੀ ਸਾਹਿਬ ਤੇ ਮੈਨੂੰ ਗੌਰਵ ਹੈ ਕਿ ਉਹ ਆ ਕੇ ਫਿਰ 16000 ਕਰੋੜ ਦੇ ਗਏ ਔਰ ਹੋਰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਖਰਚ ਤੇ ਕਰੋ ਖਰਚ ਕਰਕੇ ਹੋਰ ਦੇ ਆ ਕੇ ਪਰ ਇਹ ਲੋਕ ਖਰਚ ਕਰਨ ਦੇ ਵਿੱਚ ਜੋ ਇਹਨਾਂ ਨੇ ਪ੍ਰਿਆ ਸਵਦਾਵਾ ਦੇ ਉੱਤੇ ਖਰਚ ਕਰ ਦਿੱਤਾ ਇਹਨਾਂ ਨੇ ਲੋਕਾਂ ਤੇ ਨਹੀਂ ਖਰਚ ਕੀਤਾ ਸੋ ਮੈਂ ਕੜੇ ਸ਼ਬਦਾ ਦੇ ਵਿੱਚ ਨਿੰਦਾ ਕਰਨਾ ਕਿ ਜਿੰਨਾ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਹੜ੍ਹਾਂ ਦਾ ਜਾਂ ਜਿੰਨਾ ਮਾਲ ਜਾਨੀ ਮਾਲੀ ਪੰਜਾਬ ਦਾ ਨੁਕਸਾਨ ਹੋਇਆ ਮਾਫੀਆ ਰਾਜ ਕਰਕੇ ਦੁਈਏ ਆਮ ਆਦਮੀ ਪਾਰਟੀ ਦੀ ਸਰਕਾਰ ਗੋਡੇ ਟੇਕੀ ਬੈਠੀ ਐ ਨਸ਼ੇ ਮਾਫੀਏ ਦੇ ਤੇ ਡਰਗ ਮਾਫੀਏ ਦੇ ਅੱਗੇ ਰਹਿਤ ਮਾਫੀਏ ਦੇ ਅੱਗੇ ਉਮੀਦ ਮਾਫੀ ਦੇ ਕੇ ਗੈਂਗਸਟਰਾਂ ਦੇ ਅੱਗੇ ਆਤੰਗਵਾਦੀਆਂ ਦੇ ਅੱਗੇ ਕੁੰਡਿਆਂ ਦੇ ਅੱਗੇ ਫਰੋਤੀਆਂ ਲੈਣ ਵਾਲਿਆਂ ਦੇ ਅੱਗੇ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਅਨੀ ਕੁਐਸਚਨਸ ਪੀਸ ਦਿਨ ਸੋਜਨਪੁਰ ਨੂੰ ਮੋਤੀਸਰ ਨਾਮ ਦਾ ਦਿੱਤਾ ਉਹ ਮਿਲਿਆ ਨਹੀਂ ਰੋੜਾ ਬਾਰੇ ਐਸਾ ਹੈ ਕਿ ਪਹਿਲੇ 12500 ਕਰੋੜ ਦਾ ਤੇ ਹਿਸਾਬ ਦੇ ਦਿਓ ਪਹਿਲੇ ਮੁਕਰ ਗਏ ਕਿ 12500 ਕਰੋੜ ਮਿਲਿਆ ਨਹੀਂ ਉਸ ਤੋਂ ਬਾਅਦ ਕਹਿ ਦੇ ਨਹੀਂ ਸਤ ਕਰਤਾ ਤਾਂ ਹੁਣ ਕੋ ਜਵਾਬ ਨਹੀਂ ਨਿਕਲਦਾ ਪਿਆ ਕਿ ਜੁਸਟ ਟ੍ਰਾਈ ਟੂ ਅੰਡਰਸਟੈਂਡ ਮਾਈ ਪੁਆਇੰਟ ਮੈਂ ਰਿਪਲਾਈ ਜਸਟ ਆਸਕ देम ਕੁਐਸਚਨ ਅਬਾਊਟ ਦਾ ਯੂਟਿਲਾਈਜੇਸ਼ਨ ਆਫ दैट ਅਮਾਉਂਟ दैट 12500 ਕਰੋੜਸ ਅਮਾਉਂਟ ਉਹ ਕਿੱਥੇ ਚਲਾ ਗਿਆ ਔਰ ਤੁਹਾਨੂੰ ਪਤਾ ਹੈ ਕੇਂਦਰ ਦੇ ਵਿੱਚ ਯੂਸੀ ਚਾਹੀਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਚਾਹੀਦਾ ਇਹ ਇੱਕ ਕਾਨੂੰਨ ਹੈ ਇਹ ਜੋ ਮੋਦੀ ਸਾਹਿਬ ਕਾਨੂੰਨ ਨਹੀਂ ਬਣਾ ਕੇ ਰਹੇ ਸੰਵਿਧਾਨ ਹੈ ਇਹ ਇਹਨਾਂ ਨੇ ਯੂਸੀ ਤੇ ਜੇ ਕੋਈ ਨਹੀਂ ਉਹ ਹਵਾ ਦੇ ਨਹੀਂ ਤੇ 12500 ਕਰੋੜ ਅਸੀਂ ਤੇ 2 ਮਹੀਨੇ ਤੋਂ ਖਾ ਪਾ ਰਹੇ ਹ ਕਿੱਥੇ ਹੈ ਉਹਨੂੰ ਉਸਮਾਨ ਨਿਕਲ ਗਿਆ ਕਿ ਜ਼ਮੀਨ ਧਾ ਗਈ ਉਹਨਾਂ ਨੂੰ ਨਿਕਲ ਗਏ ਆਮ ਆਦਮੀ ਪਾ ਗਈ ਲੈ ਵਰਕਰ ਨੇ ਅੱਗੇ ਜੀ ਐਨੀ ਕੁਸ ਸਾਹਿਬ ਸਾਹਿਬ ਜੀ ਜੀ ਕੀ ਤੇ ਕੀ ਕੀ ਕਾਲੀਦਾਰ ਨਾਮ ਤੋਂ ਗੱਠਣਾ ਤਾਂ ਮੈਂ ਕੋਈ ਕਿਉਂਕਿ ਆਪਾਂ ਇਹਦਾ ਅੰਦਰ ਨਹੀਂ ਆ ਰਹੇ ਕੋਈ ਕੰਮ ਕਰਾ ਨਹੀਂ ਕੋਈ ਕੰਮ ਨਹੀਂ ਆਪਾਂ ਨੂੰ ਨਹੀਂ ਇਹਦੇ ਬਾਰੇ ਕੋਈ ਕੀ ਕਹਿੰਦਾ ਦੇਖੋ ਇਹ ਪ੍ਰੋਵੋਕੇਟਿਵ ਤੇ ਹੈਗਾ ਸਾਡੇ ਪਾਰਲੀਮੈਂਟਰੀ ਬੋਡ ਦਾ ਬੋਰਡ ਦਾ ਜਿਹਦੇ ਅਧਿਐਕਸ਼ ਨੇ ਸ਼੍ਰੀ ਜਗਤਪ੍ਰਤਾਜ ਨੱਡਾ ਜੀ ਸਾਡੇ ਰਾਸ਼ਟਰੀ ਅਧਿਐਕਸ਼ ਔਰ ਉਹਦੇ ਕਸਟੋਡੀਅਨ ਨੇ ਪ੍ਰਧਾਨ ਮੰਤਰੀ ਦਰਿੰਦਰ ਮੋਦੀ ਪਰ ਭਾਰਤੀ ਜਨਤਾ ਪਾਰਟੀ ਆਪਣੇ ਸਿਰ ਤੇ ਜੋ ਅੱਜ ਸਾਡਾ ਭਾਜਪਾ ਦਾ ਪ੍ਰਚਾਰ ਪ੍ਰਸਾਰ ਵਿਸਤਾਰ ਹੋਇਆ ਚਾਤੇ ਉਹ ਇੱਕ ਕਬੂਤ ਪੂਰਵ ਹੈ ਮੈਂ ਤੁਹਾਨੂੰ ਮੈਥਮੈਟਿਕਲ ਫਿਕਰ ਦੇ ਦੇਣਾ ਕਿ ਲੋਕ ਸਭਾ ਇਲੈਕਸ਼ਨ ਨੇ ਜਾਣਦੇ ਨੇ ਸਾਡੇ ਸਿੰਘਲਾ ਸਾਹਿਬ ਕਿ ਅਸੀਂ ਕਮਲ ਦੇ ਫੁੱਲ ਦੇ ਉੱਤੇ 25 ਵਿਧਾਨ ਸਭਾ ਦੇਖੋ 92 ਵਿਧਾਨ ਸਭਾ ਸੀਟਾਂ ਤੇ ਸ਼ਾਇਦ 95 ਹੋ ਗਈਆਂ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ 25 ਵਿਧਾਨ ਸਭਾ ਸੀਟਾਂ ਦੇ ਅਸੀਂ ਜਿੱਤੇ ਆ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਔਰ 9 ਵਿਧਾਨ ਸਭਾ ਸੀਟਾਂ ਤੇ ਬਿਲਕੁਲ ਥੋੜੇ ਮਾਰ ਦਿੰਦੇ ਨਾਲ ਅਸੀਂ ਪਿੱਛੇ ਰਹੇ ਕਿੰਨੀਆਂ ਹੋ ਗਈਆਂ ਜੀ ਇਹ 34 ਔਰ 67 ਵਿਧਾਨ ਸਭਾ ਸੀਟਾਂ 'ਚ ਅਸੀਂ 19000 ਵੋਟਾਂ ਤੋਂ ਵੱਧ ਵੋਟ ਲੈਣੇ ਕੋ ਭਾਰਤੀ ਜਨਤਾ ਪਾਰਟੀ ਆਪਣੇ ਪੈਰਾਂ ਤੇ ਖੜੀ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਹੜਾ ਆਇਆ ਜਿਹੜੇ ਕੇ ਵੱਡੇ ਵੱਡੇ ਨੇਤਾ ਵਰਕਰ ਦੇਸ਼ ਦੀ ਸੇਵਾ ਕਰਨ ਲਈ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਉਹ ਸਮਝ ਰਹੇ ਨੇ ਕਿ ਜਿੱਥੇ ਆਮ ਆਦਮੀ ਪਾਰਟੀ ਲੋਟੂ ਹੈ ਉਥੇ ਕਾਂਗਰਸ ਵੀ ਲੋਟੂ ਹੈ ਕਾਂਗਰਸ ਦੇ ਜਦੋਂ ਮੋਨ ਸਿੰਘ ਦੀ ਸਰਕਾਰ थी 12 ਲੱਖ ਰੋਡ ਦੇ ਭ੍ਰਸ਼ਟਾਚਾਰ ਦੇ ਕੇਸ ਚੱਲ ਰਹੇ ਔਰ ਇੱਕ ਸਰਕਾਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜ ਵਾਰੀ ਮੁੱਖ ਮੰਤਰੀ ਰਹੇ ਤਿੰਨ ਵਾਰੀ ਪ੍ਰਧਾਨ ਮੰਤਰੀ ਰਹੇ ਇੱਕ આરોਪ ਨਹੀਂ ਲਾ ਸਕੇ ਕਰੋਪ ਲਾਇਆ ਜਿਹੜਾ ਬੰਦੇ ਜਿਹੜਾ ਕਿ ਇਸ ਆਪਣਾ ਰਫੇਲ ਦੇ ਉੱਤੇ ਲਾਇਆ ਸੀ ਔਰ ਤੁਹਾਨੂੰ ਯਾਦ ਹੈ ਕਿ ਸੁਪਰੀਮ ਕੋਰਟ ਹੀ ਰਾਹੁਲ ਗਾਂਧੀ ਨੇ ਆਪਣੇ ਝੂਠੇ ਬਿਆਨ ਤੇ ਮਾਫੀ ਮੰਗ ਕੇ ਛਾਕ ਬਚਾਈ ਇਹ ਹੈ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸਮਰਥ ਹੈ ਕਿ ਆਪਣੀ ਸਰਕਾਰ ਬਣਾਏ ਜੋ ਅੱਜ ਦੀ ਡੇਟ ਜਦ ਅਸੀਂ ਥੱਲੇ ਇਲੈਕਸ਼ਨ ਲੜਾਂਗੇ ਕਮਲ ਦੇ ਫੁੱਲ ਤੇ ਇਲੈਕਸ਼ਨ ਲੜਾਂਗੇ ਔਰ ਲੋਕਾਂ ਨੇ ਮਨ ਉਭਰਾਇਆ ਲੋਕ ਦਿਨ ਦਿਨ ਪਲ ਪਲ ਸੱਜਣ ਦੀ ਵੇਡ ਕਰ ਰਹੇ ਨੇ ਕਦੋਂ 2027 ਆਏ ਤੇ ਕਮਲ ਦੇ ਫੁੱਲ ਤੇ ਮੋਹਰਾ ਲਾਈਏ ਤੇ ਪੰਜਾਬ ਦਾ ਮੁੱਖ ਮੰਤਰੀ ਭਾਜਪਾ ਦਾ ਬਣੇ ਪੰਜਾਬ ਦੀ ਸਰਕਾਰ ਵੀ ਭਾਜਪਾ ਦੀ ਬਣੇ ਡਬਲ ਇੰਚ ਦੀ ਸਰਕਾਰ ਬਣੇ ਠੀਕ ਕਰੀ ਫੇਰ ਰੰਗਲਾ ਵਸਦਾ ਰਚਦਾ ਫਿਚਫ ਆਤਮ ਨਿਰਵਰ

ਸਕੀਮਾਂ ਹੀ ਗੁੰਦੇ ਰਾਹ ਉਹ ਸਾਹੀ ਗੱਲ ਹੈ ਲੈਟ ਮੀ ਰਿਪਲਾਈ ਟੂ ਹਿਮ ਫਸਟ ਆ ਹਾਂ ਵੀ ਕੰਟਰੋਲ ਬ੍ਰਦਰ ਕਿ ਉਹਦੇ ਲੈਵਲ ਦੇ ਉੱਤੇ ਮੋਦੀ ਜੀ ਨੇ ਜੋ kia ਉਹ ਕਰਕੇ ਦਿਖਾਇਆ ਮੋਦੀ ਜੀ ਨੇ ਕਰਪਸ਼ਨ ਜ਼ੀਰੋ ਕੀਤੀ ਹੈ ਜਾਂ ਜਾਂ ਤਾਂ ਅਕਾਊਂਟ ਖੋਲ ਕੇ ਉਹ ਸਾਰਾ ਪੈਸਾ ਮਜ਼ਦੂਰ ਦਾ ਵੀ ਅਕਾਊਂਟ ਹੀ ਜਾਂਦਾ ਮੋਦੀ ਜੀ ਨੇ ਹਰ ਇੱਕ ਨੂੰ ਲਾਡ ਦੇਤਾ ਜਿੱਦਾਂ 70 ਸਾਲ ਤੋਂ ਉੱਪਰ ਦੇ ਸਾਰਿਆਂ ਨੂੰ ਦੇਤਾ ਤੇ 50 ਕਰੋੜ ਦੇਖਵਾਸੀਆਂ ਨੂੰ ਮੁਫਤ ਲਾਡ ਪਾਇਆ ਮੇਰੀ ਸੁਣ ਲੈ ਲੈ ਲੈਪੀ ਉਹ ਦੇ ਤੱਕ ਮੈਂ ਤੁਹਾਨੂੰ ਮੋਦੀ ਜੀ ਦੀ ਕ੍ਰੈਡਿਬਿਲਟੀ ਦੇ ਉੱਤੇ ਗੱਲ ਕਰ ਰਿਹਾ ਤੁਸੀ ਯੂ ਹੈਵ ਕੁਐਸਚਨ ਦਾ ਕ੍ਰੈਡਿਬਿਲਟੀ ਆਫ ਮਾਈ ਆਨਰੇਬਲ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਘਰ ਘਰ ਬਿਜਲੀ ਪਹੁੰਚਾ ਦਿੱਤੀ ਹੈ ਮੋਦੀ ਜੀ ਨੇ ਘਰ ਘਰ ਸੜਕ ਪਹੁੰਚਾ ਦਿੱਤੀ ਹੈ ਮੋਦੀ ਜੀ ਨੇ ਅੱਜ ਵਾਦਾ ਕੀਤਾ ਹਰ ਨਾਗਨੇ ਜਲ ਤੇ ਅੱਜ ਉਹ ਵਾਦਾ ਨੂੰ ਪੂਰਾ ਕਰ ਰਹੇ ਨੇ ਮੋਦੀ ਜੀ ਨੇ ਕਿਹਾ ਸੀ ਮੈਂ ਕਸ਼ਮੀਰ ਨੂੰ ਮੁਕਤ ਕਰਾਵਾਂਗਾ 370 ਨੂੰ ਮੁਕਤ ਕਰਾਤਾ ਹੈ ਮੋਦੀ ਜੀ ਨੇ ਕਿਹਾ ਸੀ 500 ਸਾਲ ਦੀ ਰਾਮ ਮੰਦਰ ਦੀ ਜੋ ਮੰਗਾਂ ਪੂਰੀ ਕਰਵਾਵਾਂਗੇ ਉਹ ਅੱਜ ਮੰਗ ਪੂਰੀ ਹੋ ਗਈ ਹੈ ਮੋਦੀ ਜੀ ਨੇ ਅੱਜ ਦੇਸ਼ ਦੀ ਸੈਨਾ ਨੂੰ ਜ਼ਬਰਦਸਤ ਸੈਨਾ ਬਣਾਇਆ ਹੈ ਅੱਜ ਉਹ ਭਾਰਤ ਨਹੀਂ ਰਹਿ ਗਿਆ ਕਾਂਗਰਸ ਵਾਲਾ ਜਿਹੜਾ ਟੋਕਰਾ ਲੈ ਕੇ ਜਾਂਦਾ ਸੀਗਾ ਅਮਰੀਕਾ ਇੱਕ ਧਾਬਾ ਮਾਰ ਦੱਸ ਤੇ ਕੰਪਨੀ ਚੜ ਜਾਂਦੀ ਸੀ ਉਹ ਭਾਰਤ ਨਹੀਂ ਰਹਿ ਗਿਆ 26 11 ਦਾ ਹਮਲਾ ਆ ਤੇ ਮਨਮੋਹਨ ਸਰਕਾਰ ਚੁੱਪ ਕਰਕੇ ਬੈਠੀ ਗਈ ਸੈਂਡ ਦਾ ਤੇ ਸਿਰ ਕੱਟ ਕੇ ਲੈ ਗਏ ਮਨਮੋਹਨ ਸਰਕਾਰ ਚੁੱਪ ਕਰਕੇ ਬੈਠੀ ਰਹੀ ਤੇ ਮੋਦੀ ਜੀ ਨੇ ਜਿਨ੍ਹਾਂ ਨੇ ਸਰਜਿਕਲ ਸਟ੍ਰਾਈਕ ਕਰਕੇ ਪਾਕਿਸਤਾਨੇ ਉਗਰਵਾਦੀ ਮਾਰੇ 에ਅਰ ਸਟ੍ਰਾਈਕ ਕਰਕੇ ਪਾਕਿਸਤਾਨੀ ਉਗਰਵਾਦੀ ਮਾਰੇ ਸਿੰਧੂਰ ਆਪਰੇਸ਼ਨ ਪਾਕਿਸਤਾਨੀ ਉਗਰਵਾਦੀ ਮਾਰੇ ਔਰ ਜਦੋਂ ਅਮਰੀਕਾ ਨੇ ਕਿਹਾ ਤਮਕੀਦ ਦਿੱਤੀ ਕਿ ਤੁਹਾਡੀ ਕਿਸਾਨੀ ਤੇ ਤੁਹਾਡੀ ਫਿਸ਼ਰੀ ਮੱਛੀ ਪਾਲਣ ਤੇ ਤੁਹਾਡੀ ਦੇਰੀ ਦੁੱਧ ਦੇ ਉੱਤੇ ਅਸੀਂ ਤਾਰਿਫ ਘਟਾਓ ਕਿ ਸਾਡਾ ਦੁੱਧ ਆਏ ਤੇ ਮੋਦੀ ਜੀ ਨੇ ਮੈਂ ਕਿਹਾ ਮੈਂ ਕਿਸਾਨ ਨੂੰ ਬਰਬਾਦ ਨਹੀਂ ਹੁੰਦਿਆਂ ਇਸ ਕਰਕੇ ਮੋਦੀ ਜੀ ਛਾਤੀ ਜੋੜੀ ਕਰਕੇ ਖਲੋਗੇ ਅਮਰੀਕਾ ਨਿਜ਼ਾਮ ਤੇ ਔਰ ਅਮਰੀਕਾ ਰੁਚਗਣਾ ਪਿਆ

ਤੁਸੀਂ ਮੈਂ ਸਭ ਕੁਝ ਦੇਖ ਲੰਨੇ ਆ ਭਗਵੰਦਾਨ ਜੀ ਦਾ ਐਪ ਕਿਉਂ ਨਹੀਂ ਜਿੱਦੇ ਤੇ ਉਹ ਹਜ਼ਾਰ ਦੇ ਸੁਣੀ ਜਾਓ ਤੁਹਾਡੇ ਕੋਲ ਚੰਦਾ ਕਿ ਅਸੀਂ ਦੇ ਹਿਸਾਬ ਹਰ ਚੀਜ਼ ਦੇ ਦਿੱਤਾ ਇਲਜ਼ਾਮ ਹੀ ਕੋਈ ਨਹੀਂ ਇੱਕ ਰਫੇਲ ਦਾ ਲਾ ਕੇ ਮੈਂ ਤੁਹਾਨੂੰ ਦੱਸ ਰਹਾ ਹਾਂ ਜਾਓ ਕੰਦੀ ਨੂੰ ਬਾਪੂ ਦਾ ਪੰਜਾਬ 50 ਹਜ਼ਾਰ ਕਰੋੜ ਰੁਪਏ ਹੇ ਤੱਕ ਸੈਂਟਰ ਮੈਂ ਕਹ ਰਿਹਾ ਜੀ ਖਸਿਆਨੀ ਬਿੱਲੀ ਖੰਭਾ ਨੁੱਟੇ ਛਾਜ ਤੇ ਬੋਲੇ ਛਾਨੀ ਬੋਲੇ ਕੀ ਕੀ ਅਰਖੇਡ ਹੈ ਜੇ ਬਾਕੀ ਸਟੇਟਾਂ ਚੂ ਬੈਠੀਆਂ ਤੇ ਪੰਜਾਬ ਹੀ ਰਹਿੰਦਾ ਨੇ ਬਾਕੀ ਵੀ ਤੇ ਆਪੋਜੀਸ਼ਨ ਦੇ ਸਟੇਟਾਂ ਨੇ ਕਰਨਾਟਕ ਹੈ ਹੋਰ ਹੈ ਕੋਈ ਬੋਲਦਾ ਇਹ ਪੰਜਾਬ ਦੀ ਨਕਾਮੀ ਨਾਕੀ ਸਰਕਾਰ ਦੀ ਵਿਫਲਤਾ ਆਮ ਆਦਮੀ ਪਾਰਟੀ ਦਾ ਫੇਲੀਅਰ ਜਿਹੜਾ ਹੈ ਉਹਨੂੰ ਲੁਕਾਉਣ ਦੇ ਲਈ ਇਹ ਝੂਠਾ ਪ੍ਰਚਾਰ ਕਰ ਰਹੀ ਹੈ ਜੀ ਮੈਂ ਜੀ ਰਜਿੰਦਰ ਗੁਪਤਾ ਜੀ ਨੇ ਨਾਮਿਨੇਟ ਕੀਤਾ ਜੀ ਅੱਜ ਆਪ ਦਾ ਰਾਜ ਸਭਾ ਸੀਟ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਪਹਿਲਾਂ ਉਹਨਾਂ ਨੇ ਕਵਲ ਜੀ ਉਹਨੂੰ ਸੰਦੀਪ ਕੁਮਾਰ ਨੂੰ ਕੀਤਾ ਫਿਰ ਉਹ ਤੋਂ ਸਤੀਫਾ ਲੈਣਾ ਉਹਨੂੰ ਮੰਤਰੀ ਬਣਾਤਾ ਹੁਣ ਫੇਰ ਨਵਾਂ ਵਪਾਰੀ ਨਾਂਦਾ ਐਸਾ ਜੀ ਕਿ ਜੋ ਇਹਨਾਂ ਦਾ ਇੰਟਰਨਲ ਮੈਟਰ ਹੈ ਪਰ ਹੋਏ ਪੰਜਾਬ ਦੇ ਵਿੱਚ ਜਿਹੜੇ ਨੇ ਰਾਜ ਸਭਾ ਦੇ ਕਿੰਦਰ ਗੁਰਤਾ ਜੀ ਤੇ ਪੰਜਾਬ ਦੇ ਹੀ ਨੇ ਜਿਹੜੇ ਮੈਂ ਉਹਨਾਂ ਦੇ ਕੁਐਸਚਨ ਕਰਾਂਗਾ ਦੀਖਸ਼ਿਤ ਕੌਣ ਹੈ ਉਹਦਾ ਪੰਜਾਬ ਤੋਂ ਕੀ ਲੈਣਾ ਦੇਣਾ ਹੈ ਉਹਨੂੰ ਕਿਸ ਗੱਲ ਦਾ ਪੰਜਾਬ ਦੀ ਡਾਕ ਸਭਾ ਸੀਟ ਦਿੱਤੀ ਵਿਕਰਮਜੀਤ ਸਿੰਘ ਸਾਨੀ ਕੌਣ ਹੈ ਰਹਿੰਦਾ ਪੰਜਾਬ ਦੇ ਵਿੱਚ ਉਹਨੂੰ ਕਿਸ ਗੱਲ ਦੀ ਪੰਜਾਬ ਦੀ ਸੀਟ ਦਿੱਤੀ ਹਰਵਜਨ ਸਿੰਘ ਟ੍ਰੈਕਟਰ ਹੈ ਉਹਦਾ ਕੀ ਯੋਗਦਾਨ ਹੈ ਮੈਂਬਰ ਪਾਰਲੀਮੈਂਟ ਬਣ ਕੇ ਜਿਹੜਾ ਪੰਜਾਬ ਦੇ ਉੱਤੇ ਬੈਠਾ ਹੋਇਆ ਹੋ ਆ ਕੇ ਔਰ ਜਿੰਨਿਆਂ ਨੂੰ ਇਹਨੇ ਪੰਜਾਬ ਦੀਆਂ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਉਹ ਇਹ ਲਫ਼ਜ਼ ਨਹੀਂ ਬੋਲੇ ਉਹ ਰਾਜਸੌਰ ਮੈ ਵੀ ਰਿਹਾ Google ਤੇ ਚਲੇ ਜਾਓ ਤੁਹਾਨੂੰ Google ਤੇ ਭਰੀ ਮਿਲੇਗੀ ਜਿਹੜਾ ਮੈਂ ਪੰਜਾਬ ਦੀ ਆਵਾਜ਼ ਚੋਂਦਾ ਰਿਹਾ ਮੈਂ ਮੈਂਬਰ ਪਾਰਲੀਮੈਂਟ ਬਣ ਕੇ ਇਹ ਤੇ ਬੋਲੇ ਹੀ ਨਹੀਂ ਬੋਲੂ ਉਹ ਜਿੰਨੂੰ ਕਹਿੰਦੇ ਨੇ ਕਬੂਤਰ ਬਣੇ ਬੈਠੇ ਨੇ ਉੱਥੇ ਇਹ ਆਵਾਜ਼ੀ ਪਾਰਟੀ ਜਿਹੜੀ ਐ ਉਹਨੂੰ ਕੇਵਲ ਧੰਨ ਚਾਹੀਦਾ ਉਹਨੂੰ ਪੈਸਾ ਚਾਹੀਦਾ ਉਹਨੂੰ ਪੰਜਾਬ ਦਾ ਫਿਊਚਰ ਨਹੀਂ ਚਾਹੀਦਾ ਉਹ ਵੀ ਨਹੀਂ ਚਾਹੀਦਾ ਮਨੇ ਨਵੀਂ ਸਰਕਾਰ ਬਣਾਉਣ ਦੀ ਗੱਲ ਕੀਤੀ ਹੈ ਫਿਰ ਕੰਮੀਦਾਰਾਂ ਨੂੰ ਸਮਝਦਾ ਹੋਗਾ ਮੈਂ ਤਾਂ ਪਹਿਲੇ ਵਸਿਆ ਜੀ ਕਿ ਆ ਭਾਜਪਾ ਆਪਣੇ ਸਿਰ ਤੇ ਚੋਣ ਲੜੇਗੀ ਭਾਜਪਾ ਅਜ ਆਪਣੇ ਪੈਰਾਂ ਤੇ ਖੜੀ ਹੈ ਮੈਂ ਤੁਹਾਨੂੰ ਦੱਸਦਾ ਤੇ ਸਾਰੀਆਂ ਪਾਰਟੀਆਂ ਦਾ ਵੋਟ ਸ਼ੇਅਰ ਕਟਿਆ ਜਿਹਦੇ ਆਮ ਆਦਮੀ ਲੋਕ ਸਭਾ ਉਹ ਹੀ ਚੋਣਾ ਹੋਣਾ ਜਿਹੜਾ ਇਮਾਨਦਾਰ ਹੋਇਆ ਜਿਹੜਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਨੇ ਕਰਾਇਆ 26% ਵੋਟ ਸ਼ੇਅਰ ਰਹਿ ਗਿਆ ਆਮ ਆਦਮੀ ਪਾਰਟੀ ਦੇ ਜਿਹਨੇ 94 ਐਮਐਲਏ

ਭਗਵਾਨ ਦਮੰਤੀ ਸਰਕਾਰੀ ਤੇ ਘਰ ਘਰ ਨਿਕਾ ਪਹੁੰਚ ਰਿਹਾ ਪਹਿਲੀ ਵਾਰ ਔਰ ਸ਼ਰਮ ਦੇ ਵਿੱਚ ਜਿਹੜੇ ਕੇਜਰੀਵਾਲ ਜੀ ਨੇ ਉਹ ਜਿਲਾ ਖੜਦੇ ਫਿਰਦੇ ਨੇ ਔਰ ਕੇਜਰੀਵਾਲ ਜੀ ਨੇ ਤਾਂ ਲੇਡੀਜ਼ ਲਈ ਮਹਿਲਾਵਾਂ ਲਈ ਮਾਤਰ ਸ਼ਕਤੀ ਲਈ ਵੀ ਟੀਕੇ ਗੋਲ ਤੇ ਕਿ ਮਹਿਲਾਵਾਂ ਤੋਂ ਕਦਰ ਹੀ ਰਹਿ ਗਈ ਸੀ ਜਨਾਹ ਭਾਰਤੀ ਜਨਤਾ ਪਾਰਟੀ ਅੰਦੋਲਨ ਕਰਕੇ ਰੋਕਦੀ ਉਹਨਾਂ ਨੇ ਸਕੂਲਾਂ ਵਿੱਚ ਵੀ ਟੀਕੇ ਗੋਲ ਤੇ ਰਿਹਾ ਕੇਜਰੀਵਾਲ ਤੇਹੀ ਜ਼ਿਲ੍ਹੇਦਾਰਾਂ ਦੇ ਕਿਦੇ ਹੋ ਧੰਨਵਾਦ योग भारतीय जनता पार्टी बठिंडा देका विधायक सरूप चंद सिंगला जी और उपस्थित पत्रकार बंधुओं मैं थो तो नमस्कार करना कि अपना कीमती समा कट के अज बठिंडा दे इस प्रेस कॉन्फ्रेंस आए तो अज बड़ी महत्वपूर्ण प्रेस कॉन्फ्रेंस है ਜੋ ਕਿ ਅੱਜ ਜੋ 4 ਸਾਲ ਕਾਲਾ ਅਧਿਆਇ ਇਤਿਹਾਸ ਦਾ ਲਿਖਿਆ ਗਿਆ ਪੰਜਾਬ ਦਾ ਜਾਤਾ ਪੰਜਾਬ ਦੇ ਲੋਕਾਂ ਕੋਈ ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਇਚਾ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਆ ਗਲਤੀ ਕਰ ਬੈਠੇ ਆ ਜਿਹਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਉਹ ਹੜਾ ਹੀ ਬਹਿ ਗਿਆ ਉਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ੇ 'ਚ ਬਹਿ ਗਿਆ ਔਰ ਉਥੇ ਹੀ ਪੰਜਾਬ ਜਿਹੜਾ ਉਹ ਭ੍ਰਸ਼ਟਾਚਾਰ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਦੇ ਬਹਿ ਗਿਆ 4 ਲੱਖ ਕਰੋੜ ਦਾ ਕਰਜ਼ਾਈ ਕਰਦਾ ਹੈ ਪੰਜਾਬ ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ ਤੁਸੀਂ ਇਹ ਮੰਨ ਕੇ ਚੱਲੋ ਆਮ ਆਦਮੀ ਪਾਰਟੀ ਦੇ ਕਰਕੇ ਸਵਾ ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੁੰਦੀ ਹੋ ਜਾਂਦਾ ਸਾਡੀ ਜਿਹੜੀ ਸਵਾ 3 ਕਰੋੜ ਦੀ ਆਬਾਦੀ ਹੈ ਜੀ ਇਹ ਬੜਾ ਮਹੱਤਵਪੂਰਨ ਤੱਤ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ ਉਹਦੇ ਨਾਲ ਪੈਦਾ ਹੁੰਦੇ ਇਹ ਬੱਚਾ ਜਿਹੜਾ ਸਵਾ ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ ਉਹਦੇ ਤੇ ਗ੍ਰੈਂਡ ਬਣ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਅੱਜ ਜਿਹੜਾ ਵਿਸ਼ਾ ਹੈ ਸਾਡਾ ਕਿ ਮਿਸ ਗਵਰਨੈਂਸ ਐਂਡ ਫੇਲਿਅਰ ਆਫ ਦਿਸ ਆਮ ਆਦਮੀ ਪਾਰਟੀ ਰਿਗਾਰਡਿੰਗ 올 ਦਿਸ ਲਾਸਸ ਡਿਊ ਟੂ ਫਲਡਸ ਜਿਹੜਾ ਇਹ ਵਾ ਪਾੜ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ ਦੇ ਨੁਕਸਾਨ ਹੀ ਜਾ ਗਈ। ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਗੇ ਪਾਰਟੀ ਦੇ ਮੁੱਖ ਮੰਤਰੀ ਭਗਵੰਦ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ ਉਹਨਾਂ ਦੀ ਸਰਕਾਰ ਦੀ ਨਾਕਾਮੀ ਉਹਨਾਂ ਦੀ ਸਰਕਾਰ ਦੀ ਨਲੈਕੀ ਹੈ। ਜਿਵੇਂ ਕਰਕੇ ਅੱਜ ਕਿਸਾਨ ਸੜਕਾਂ ਦੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਨਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਟਹਿ ਗਏ ਨੇ ਸੜਕਾਂ ਟੁੱਟ ਗਈਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜ਼ਿੰਮੇਵਾਰ ਕੇਵਲ ਇਹ ਕਿਹਾ ਭਗਵੰਤ ਮਾਤਾ ਦੀ ਜੜੀ ਆਪ ਆਪੇ ਪਾੜੀ ਨਹੀਂ ਸਰਕਾਰ ਔਰ ਕੇਂਦਰ ਜਿਹੜਾ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ ਖੜਾ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ ਤੋਂ ਹੜਾ ਤੋਂ ਬਚਾ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਔਰ 12500 ਕਰੋੜ ਰੁਪਇਆ ਜਿਹੜਾ ਕਿ ਐਸਡੀਆਰਫ ਦਾ ਸੀ ਡਿਜ਼ਾਸਟਰ ਮੈਨੇਜਮੈਂਟ ਦਾ ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ ਉਹ ਪੰਜਾਬ ਸਰਕਾਰ ਕੋਲ ਪਿਆ ਸੀ ਪਹਿਲੇ ਤਾਂ ਮੁਕਰ ਗਏ ਭਗਵੰਤ ਸਿੰਘ ਪਰ ਜਿਹੜੀ ਕੈਗ ਹੈ ਜਿਹੇ ਹਿਸਾਬ ਰੱਖਦੀ ਹੈ ਦੇ ਜੀ ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ ਤੇ ਇਹਨਾਂ ਦਾ ਚਿਹਰਾ ਸਾਫ ਹੋ ਗਿਆ ਔਰ ਇਹਨਾਂ ਨੇ ਉਹ 12500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ ਹਿਸਾਬ ਕਿੱਥੋਂ ਦੇਣਗੇ ਉਹ ਜਾਤੇ ਹੋ ਇਹਨਾਂ ਦੇ ਐਡਵਰਟਾਈਜ਼ਮੈਂਟ ਦੇ ਹਟ ਜਗਾ ਤੇ ਬੋਰਡ ਲਈ ਬੈਠੇ ਨੇ ਆਪਣੇ ਲੋਕੀ ਆ ਚੁੱਕੇ ਨੇ ਨਫਰਤ ਕਰਦੇ ਨੇ ਇਹਦੀ ਚੰਗਲਾ ਤੋਂ ਪਰ ਇਹ ਬੋਰਡ ਲਾਣ ਤੋਂ ਬਾਅਦ ਜੀ ਯਾਹਣ ਵਾਲੀ ਹਵਾਈ ਯਾਤਰਾ ਵਾ ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਬਸਤੀਆਂ ਕਰਦੇ ਮਰਦੇ ਰਹੇ ਉਹਦੇ ਹੀ ਤੋਂ ਪੈਸਾ ਲੱਗਿਆ ਲੱਗਦਾ 12500 ਕਰੋੜ ਦਾ ਯਾਹ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਉੱਤੇ ਉੱਥੋਂ ਹਾਰ ਕੇ ਬੁਰੀ ਤਰ੍ਹਾਂ ਪੰਜਾਬ ਹੀ ਦੇਣਾ ਲਈ ਬੈਠੇ ਨੇ ਉਹਨਾਂ ਦੀ ਘਾਰਾਂ ਉਹਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12500 ਕਰੋੜ ਜਿਹੜਾ ਉਹ ਲੱਗ ਗਿਆ ਤੇ ਸਭ ਤੋਂ ਵੱਧ ਮੰਨ ਤੇ ਲੱਗਦਾ ਭ੍ਰਿਸ਼ਟਾਚਾਰ ਦੀ ਬਲੀ ਚੜ ਗਿਆ ਜੋ ਕਿ ਆਮ ਆਦਮੀ ਪਾਰਟੀ ਲਈ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ ਝੂਠਾ ਲਾ ਰਾ ਝੂਠਾ ਵਾਦਾ ਤੇ ਵਿਕਾਸ ਕਿਦਾ ਹੋ ਗਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ ਅੱਜ ਜਿਹੜਾ ਇਹਨਾਂ ਦਾ ਜੋ ਵਰਕਰ ਸੀ ਜਾਂ ਐਮਐਲਏ ਸੀ ਜਾਂ ਮਨਿਸਟਰ ਸੀ ਜਿਹੜਾ ਸਾਈਟਰ ਦਾ ਤੁਰਦਾ ਸੀ ਜਿਹੜਾ ਮੋਬਾਈਲ ਠੀਕ ਕਰਦਾ ਸੀ ਜਿਹੜਾ ਰੇੜੀ ਲਾਂਦਾ ਸੀ ਉਹ ਅੱਜ ਬੰਗਲੇ ਆ ਵਿੱਚ ਬੋਲ ਗਿਆ ਉਹ ਵੱਡਿਆ ਵੱਡਿਆ ਘਟੀਆਂ ਵਿੱਚ ਘੁੰਮ ਰਿਹਾ ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਿਸ਼ਟਾਚਾਰ ਕਰ ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਤੇ ਅੱਜ ਹੜਾ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ ਚ ਕੋ ਪਤਾ ਹੁੰਦਾ ਮੌਨਸੂਨ ਆਣੀ ਹੈ ਔਰ ਐਡ ਕੀਤੇ ਜੋ ਭਵਿਕਵਾਣੀ ਸੀ ਉਹ ਪ੍ਰੋਟੈਕਸ਼ਨ ਸੀ ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਮ ਆਲੀ ਇਹ ਹੋਰ ਜਿਆਦਾ ਵੱਡਾ ਅਲਰਮਿੰਗ ਸੀ ਪਰ ਹਰਵਾਰੀ ਬੈਠਕ ਜਨਵਰੀ ਦੇ ਮਹੀਨੇ ਚ ਹੁੰਦੀ ਹੈ ਮੁੱਖ ਮੰਤਰੀ ਸਾਹਿਬ ਲੈਂਦੇ ਨੇ ਅਧਿਕਾਰੀ ਲੈਂਦੇ ਨੇ ਔਰ ਉਹਦੇ ਵਿੱਚ ਵਾ ਬਾੜ ਤੋਂ ਫਲੱਡਸ ਤੋਂ ਬਚਨ ਦੇ ਉਪਰਾਲੇ ਸੋਚੇ ਜਾਂਦੇ ਨੇ ਉਹਨਾਂ ਲਈ ਅਲੋਕੇਸ਼ਨ ਹੁੰਦੀ ਹੈ ਬਜਟ ਦੀ ਉਹਨਾਂ ਲਈ ਟੈਂਡਰਿੰਗ ਹੁੰਦੀ ਹੈ ਏਜੰਸੀਆ हायर ਕੀਤੀਆਂ ਜਾਂਦੀਆਂ ਨੇ ਤਾਂਕੀ ਸਮੇਂ ਸਿਰ ਜਿਸ ਵੇਲੇ ਫਲੱਡ ਦਾ ਮੌਸਮ ਆਦਾ ਬਰਸਾਤ ਦਾ ਮੌਸਮ ਆਂਦਾ ਤੇ ਉਸ ਵੇਲੇ ਨੁਕਸਾਨ ਨਾ ਹੋਵੇ ਪਰ ਇਹ ਆਮ ਆਦਮੀ ਪਾਰਟੀ ਇਹਨਾਂ ਨੇ 2023 ਦੇ ਫਲੱਡਸ ਵੀ ਦੇਖੇ ਕਿੱਡਾ ਵੱਡਾ ਨੁਕਸਾਨ ਹੋਇਆ ਪਰ ਇਹ ਜਾਗੇ ਨਹੀਂ ਇਹ ਉਸ ਵੇਲੇ ਵੀ ਸੁੱਤੇ ਰਹੇ ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ ਐ ਫਲੱਡ ਨੂੰ ਰੀਲੀਫ ਦੇ ਲਈ ਲੋਕਾਂ ਨੂੰ ਡਿਜ਼ਾਸਟਰ ਮੈਨੇਜਮੈਂਟ ਦੀ ਆਫਦਾਂ ਪ੍ਰਬੰਧਕ ਦੀ ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਚ ਔਰ ਮਈ ਦੇ ਮਹੀਨੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ ਪਤਰਾ ਦਿਨ ਬਾਅਦ بارشਾਂ ਸ਼ੁਰੂ ਹੋ ਗਈਆਂ ਤੇ ਪ੍ਰਬੰਧਨ ਕਦੋਂ ਉੜਾ ਸੀ ਕਿ ਉਹ ਵੇ ਕਰ ਕੇ ਅੱਜ ਐਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ ਕੇਵਲ ਕਿਸਾਨਾਂ ਦਾ ਨਹੀਂ ਹੋਇਆ ਸਾਰੇ ਵਪਾਰੀਆਂ ਦਾ ਹੋ ਗਿਆ ਤੇ ਉਦਯੋਪੀਆਂ ਦਾ ਹੋ ਗਿਆ ਕਿ ਅਸੀਂ ਜਾਣਦੇ ਆ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਘਰ ਚੱਲਦਾ ਪੰਜਾਬ ਹੀ ਕਿਸਾਨ ਬਾਉਲ ਪਰਦੇਸ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ ਦਾ ਮਤਲਬ ਪੰਜਾਬ ਬਰਬਾਦ ਹੋ ਰਿਹਾ ਬੈਠਾ ਔਰ ਉਹਦੀ ਜ਼ਿੰਮੇਵਾਰ ਗੌਰ ਹੈ ਕੇਵਲ ਵੀ ਕੇਵਲ ਭਗਵੰਤਾਨ ਸਰਕਾਰ ਜ਼ਿੰਮੇਵਾਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਉਹਦਾ ਇਹ ਮਤਲਬ ਹੁੰਦਾ ਕਿ ਜਿੰਨੇ ਤੁਹਾਡੇ ਨਦੀਆ ਨੇ ਨਾਲੇ ਨੇ ਬੰਨ ਨੇ ਬੰਨ ਪ੍ਰੋਟੈਕਸ਼ਨ ਜਿਹੜੇ ਬਣਾਏ ਜਾਂਦੇ ਨੇ ਬੰਨ ਜਿਹੜੇ ਰੀਲੀਫ ਲਈ ਕਿ ਕਿਹਨਾਂ ਤੇ ਵੱਡੇ ਡੈਮ ਹੁੰਦੇ ਨੇ ਜੀ ਛੋਟੇ ਡੈਮ ਬਣਾਏ ਜਾਂਦੇ ਨੇ ਛੋਟੇ ਬੰਨ ਬਣਾਏ ਜਾਂਦੇ ਨੇ ਤਾਂਕਿ ਰੀਲੀਫ ਦਿੱਤਾ ਜਾਏ ਨਾ ਤੇ ਇਹਨਾਂ ਨੇ ਨਹਿਰਾਂ ਦੀ ਸਫਾਈ ਕਰਾਈ ਨਾ ਇਹਨਾਂ ਨੇ ਜਿਹੜੇ ਉਹ ਬੰਨ ਸੀ ਉਹ ਮੇਰ ਕਰਾਏ ਨਾ ਇਹਨਾਂ ਨੇ ਡਿਸਲਟ ਕਰਾਈ ਆਪਣੇ ਮੇਰ ਜਿਹੜਾ ਹੁੰਦੇ ਨਹੀਂ ਛਾਗੜਾ ਡੈਮ ਉਹ ਟੋਟਲ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਹੈ ਅਜ ਮਾਦੋਂਪੁਰ ਜਿਹੜਾ ਸਭ ਤੋਂ ਵੱਡਾ ਵਾਟਰ ਰਿਲੀਜ਼ਿੰਗ ਸਟੇਸ਼ਨ ਹੈ ਉਹਦੇ 게ਟਾਂ ਦੀ ਰਿਪੇਅਰ ਹੋਣੀ ਚਾਹੀਦੀ ਸੀ ਹੋਇਆ ਕੀ ਕਿ 게ਟ ਜਿਸ ਵਲੇ ਪਹਿਲੇ ਜਨਾਂ ਨੇ ਵਾਟਰ ਮੈਨੇਜਮੈਂਟ ਹੀ ਕੀਤੀ ਪਾਣੀ ਦੀ ਨਿਕਾਸੀ ਦਾ ਪ੍ਰਬੰਧਲੇ ਕੀਤਾ ਜਦੋਂ ਪਤਾ ਸੀ ਕਿ ਇੰਨੀ ਵੱਡੇ ਹਾੜਾ ਆਣ ਵਾਲੇ ਨਹੀਂ ਇੰਨੀ ਵੱਡੀ ਬਾੜ ਆਣ ਵਾਲੀ ਹੈ ਤੈਨੂੰ ਪ੍ਰਾਇੋਰਟੀਕਲੀ ਫੇजेस ਦੇ ਵਿੱਚ ਇਹਨਾਂ ਨੂੰ ਪਾਣੀ ਛੱਡਦੇ ਰਹਿਣਾ ਚਾਹੀਦਾ ਸੀ ਤਾਂ ਕਿ ਪਾਣੀ ਦਾ ਲੈਵਲ ਘਟੇ ਇਹਨਾਂ ਨੇ ਪਾਣੀ ਨਹੀਂ ਛੱਡਿਆ ਉਥੇ ਪਾਣੀ ਜਿਹੜਾ ਹੈ ਉਹ ਸਾਰਾ ਹੀ ਪਾਣੀ ਜਮਾ ਹੁੰਦਾ ਰਿਹਾ ਔਰ ਉਹਦਾ ਕਾਰਨ ਕਿ ਜਿਸ ਵੇਲੇ ਬਰਸਾਤ ਹੋਈ ਤੇ ਜੋ ਤਮ ਬਾੜ ਦੀ ਹਾੜ ਦੀ ਫਲਡ ਦੀ ਸਿਚੁਏਸ਼ਨ ਬਣ ਗਈ ਦੂਜਾ ਅਜੇ ਨਹੀਂ ਸਾਰਾ ਡੈਪ 25% ਸਿਲਟ ਜਮੀ ਹੈ ਧਾਰ ਜਮੀਆਂ ਦੇ ਔਰ ਉਹ ਗਾਰ ਗਰ ਕੇ ਲੈਵਲ ਤੋਂ ਉੱਪਰ ਆਣਾ ਹੀ ਸੀ ਔਰ ਇਹਨਾਂ ਦੀ ਮਿਸਬੈਲੇਜਮੈਂਟ ਕਰਕੇ ਜਿਸ ਵੇਲੇ ਪਾਣੀ ਨੂੰ ਛੱਡਿਆ ਤੇ ਕੁਝ ਗੇਟ ਖੁੱਲੇ ਨਹੀਂ ਤੇ ਉਹ ਜੇ ਜੀ ਟੁੱਟ ਗਏ ਔਰ ਜ਼ਬਰਦਸਤ ਪਾਣੀ ਦੀ ਨਿਕਾਸੀ ਹੋਈ ਜਿੰਨੇ ਇਹ ਜਿਹੜਾ ਵੱਡਾ ਨੁਕਸਾਨ ਹੈ ਇਹ ਕੀਤਾ ਔਰ ਜਿਹਦੀ ਜ਼ਿੰਮੇਵਾਰ ਹੈ ਇਹ ਆਮ ਆਮ ਦੀ ਪਾਰਦੀ ਦੀ ਸਰਕਾਰ ਇਹ ਕੇਂਦਰ ਸਰਕਾਰ ਨਾਲ ਦੇਖਦੇ ਨੇ ਅੱਜ ਇਹ ਰਿਕਾਰਡ ਤੇ ਹੈ ਕਿ ਜਿਹੜੇ ਕੇਜਰੀਵਾਲ ਜੀ ਸਿਸੋਧੀਆਂ ਜੀ ਜੈਨ ਜੀ ਸੰਜੇ ਸਿੰਘ ਜੀ 13 ਲਈ ਬੈਠੇ ਸੀ ਉਹਗੇ ਆਮ ਆਦਮੀ ਤੇ ਨਹੀਂ ਇਹ ਤਾਂ ਖਾਜ਼ਾ ਆਦਮੀ ਨੇ ਦਿੱਲੀ ਦੇ ਬੰਗਲੇ ਖੋਏ ਗਏ ਤੇ ਪੰਜਾਬ ਦੇ ਆ ਕੇ ਬੰਗਲੇ ਇਹਨਾਂ ਨੇ ਆ ਕੇ ਉਹਨਾਂ ਤੇ ਕਬਜ਼ਾ ਕਰ ਲਿਆ ਪੰਜਾਬ ਦੀਆਂ ਜਿਹੜਾ ਟੈਕਸਾਂ ਦੀ ਕਮਾਈ ਸੀ ਲੋਕਾਂ ਦੀ ਉਹਨਾਂ ਨਾਲ ਗੱਡੀਆਂ ਦੇ ਮੌਜਬਸਤੀ ਚੋਂ ਕੱਢ ਦਿੱਤੇ ਪਰ ਜਦੋਂ ਪੰਜਾਬ ਤੇ ਵਿਵਿਧਾ ਆਈ ਜਦੋਂ ਪੰਜਾਬ ਤੇ ਹੜ੍ਹ ਆਏ ਪੰਜਾਬ ਤੇ ਬਾੜ ਆਈ ਤੇ ਸਾਰੇ ਜੀ ਲੀਡਰ ਪਾਰਟੀ ਨਾ ਇੱਥੇ ਕੇਜਰੀਵਾਲ ਨਵੇਂ ਨਾ ਉਹ ਵੀ ਨਿਕਲ ਗਏ ਨਾ ਇੱਥੇ ਸਸੋਦੀਆ ਜੀ ਨਜ਼ਰ ਆਏ ਉਹ ਵੀ ਨਿਕਲ ਗਏ ਨਾ ਇੱਥੇ ਜੈਨ ਜੀ ਨਜ਼ਰ ਆਏ ਉਹ ਵੀ ਨਿਕਲ ਗਏ ਤੇ ਮਾਨ ਜੀ ਜਿਹੜੇ ਸੀ ਉਹ ਹਸਪਤਾਲ ਜਾ ਬੁੱਛ ਲੀਡਰਲੈਸ ਹੋ ਗਿਆ ਪੰਜਾਬ ਜਦੋਂ ਮੈਨੇਜਮੈਂਟ ਪਹਿਲੇ ਕੀਤੀ ਨਹੀਂ ਔਰ ਜਦੋਂ ਡਿਜ਼ਾਸਟਰ ਆ ਗਿਆ ਤੇ ਐਸਕੇਪ ਕਰਕੇ ਨਿਕਲ ਗਏ ਉਦਾਂ ਹੀ ਕਾਂਗਰਸ ਪਾਰਟੀ ਹੈ ਇਹ ਜਿਨਾਬਾ ਡਿਊਟੀ ਲੱਗੀ ਸੀ ਆਪੋਜੀਸ਼ਨ ਦੀ ਕਿ ਅਸੀਂ ਲੋਕਾਂ ਨੂੰ ਸਰਕਾਰ ਤੇ ਮਾਰੇ ਕਮਾ ਤੋਂ ਬਚਾਵਾਂਗੇ ਤੇ ਕਾਂਗਰਸ ਦਾ ਲੀਡਰ ਰਾਹੁਲ ਜਾਂਦੀ ਮਲੇਸ਼ੀਆ ਚਲਾ ਗਿਆ ਛੁੱਟੀਆਂ ਮਨਾਉਣ ਦੇ ਜਿਸ ਵੇਲੇ ਹੜਾਈ ਲੋਕ ਤੜਪ ਰਹੇ ਸੀ ਤੇ ਕੰਮ ਕੌਣ ਆਇਆ ਕੇਵਲ ਭਾਈ ਕੇਵਲ ਭਾਰਤੀ ਦਿੱਤਾ ਪਾ ਭਾਰਤੀ ਜਨਤਾ ਪਾਰ ਦੀ ਲੀਡਰਸ਼ਿਪ ਮੇਰੇ ਮੇਰੇ ਤੇ ਵੀ ਡਿਊਟੀ ਲੱਗੀ ਸਾਡੇ ਜਾਖੜ ਸਾਹਿਬ ਹੀ ਐਸਨੇ ਜੀ ਸਾਰੇ ਹੀ ਸੀਨੀਅਰ ਲੀਡਰਸ਼ਿਪ ਸਾਰੇ ਵਰਤਨ ਸਹਿਬਾਨ ਲੋਕਾਂ ਦੇ ਨਾਲ ਫਲਾਣ ਦੇ ਵਿੱਚ ਜਾ ਕੇ ਖੜੇ ਹੋ ਗਏ ਲੋਕਾਂ ਦੇ ਰਿਲੀਫ ਦੇ ਲਈ ਖੜੇ ਹੋ ਗਏ ਵੱਡੇ ਵੱਡੇ ਕਦਮ ਅਸੀਂ ਰੱਖਦੇ ਭਾੜ ਕੇ ਲੋਕਾਂ ਇੱਕ ਡਿਸਟ੍ਰਿਬਿਊਸ਼ਨ ਸ਼ੁਰੂ ਕਰ ਦਿੱਟੋ ਸਰਕਾਰ ਦਾ ਕੰਮ ਸੀ ਉਹ ਉਪਰਾਲੇ ਜਿਹੜੇ ਸੀ ਉਹ ਭਾਰਤੀ ਜਨਤਾ ਪਾਰਟੀ ਨੇ ਜਿੱਥੇ ਇਹਨਾਂ ਦੇ ਮੰਤਰੀ ਪਹਿਲੇ ਤੋਂ ਮਸਤਰੇ ਲੋਕੀ ਅਨਾਦੇ ਇਲੈਕਸ਼ਨ ਦੇ ਵਿੱਚ ਜਿਹੜਾ ਪਾਈਲੈਕਸ਼ਨ ਸੀ ਉਦੋਂ ਫਲੱਡ ਬਾਰੇ ਇਹਨਾਂ ਨੇ ਕੁਝ ਨਹੀਂ ਕੀਤਾ ਉਸ ਤੋਂ ਬਾਅਦ ਜੇ ਲੱਗੇ ਰੇ ਜਿਹੜਾ ਤਰਨ ਤਰਨ ਦਾ ਇਲੈਕਸ਼ਨ ਆ ਰਹਾ ਹੈ ਉਹ ਵੀ ਲੱਗੇ ਤੇ ਜਦੋਂ ਫਲੱਡ ਆਏ ਤੇ ਭੱਜ ਗਏ ਤੇ ਭਾਰਤੀ ਜਨਤਾ ਪਾਰਟੀ ਦੇ ਸੱਤਰ ਤੋਂ ਵੱਧ ਮੰਤਰੀ ਕੇਂਦਰੀਏ ਮੰਤਰੀ ਹੁਣ ਵੀ ਆ ਰਹੇ ਨੇ ਨਿਰੰਤਰ ਮੰਤਰੀ ਪਿੰਡਾਂ 'ਚ ਪਹੁੰਚ ਰਹੇ ਨੇ ਕੇਂਦਰੀਏ ਮੰਤਰੀ ਮੋਦੀ ਜੀ ਨੇ ਡਰਟੇ ਦਿੱਤਾ ਤੇ ਜਾਓ ਜਾ ਕੇ ਉੱਥੇ ਜਿਹੜੇ ਪੰਜਾਬ ਦੇ ਲੋਕ ਖੜਾ ਦੇ ਵਿੱਚ ਅੱਜ ਨੁਕਸਾਨ ਉਠਾਈ ਬੈਠੇ ਨੇ ਉਹਨਾਂ ਨੂੰ ਜਾ ਕੇ ਉਹਨਾਂ ਦੇ ਜ਼ਖਮਾਂ ਦੇ ਮਰਮ ਲਾ ਗਿਆ ਉਪਰਾਲੇ ਕਰੋ ਅੱਜ ਜਿਸ ਤਰ੍ਹਾਂ ਮੈਂ ਕਿਹਾ ਕਿ ਹਰ ਤਰ੍ਹਾਂ ਦਾ ਸਮਾਨ ਅਸੀਂ ਦੇ ਰਹੇ ਚਾਹੇ ਰਾਸ਼ਨ ਹੋਏ ਚਾਹੇ ਉਹਨਾਂ ਦੀ ਦਵਾਈਆਂ ਹੋਣ ਮੈਡੀਕਲ ਕੈਂਪ ਲਾ ਰਹੇ ਇਹਦੇ ਨਾਲ ਹੀ ਸਾਡੀ ਆਰਐਸਐਸ ਰਾਸ਼ਟਰੀ ਸੰਸਦ ਸਾਹਿਬ ਉਹਨਾਂ ਦੀਆਂ ਵੀ ਜਿਹੜੀਆਂ ਸੰਸਥਾਵਾਂ ਨੇ ਉਹੀ ਪਹਿਲੇ ਦਿਨ ਤੋਂ ਉਹਨਾਂ ਦਾ ਕੋਈ ਰਾਜਨੀਤਿਕ ਹੈ ਨਹੀਂ ਉਹ ਤਾਂ ਸਮਾਜ ਸੇਵੀ ਸੰਸਥਾ ਹੈ ਉਹਨਾਂ ਦੇ ਵਰਕਰ ਵੀ ਜਿਹੜੇ ਨੇ ਉਹ ਲੋਕਾਂ ਦੇ ਨਾਲ ਲੋਕਾਂ ਦੇ ਦੁੱਖ ਵੰਡਾਣ ਲਈ ਨਿਕਲੇ ਹੋਏ ਨੇ ਤੇ ਸਰਕਾਰ ਜਿਹੜੀ ਹੈ ਉਹ ਨਾਕਾਮ ਹੈ ਮੈਂ ਇਹ ਦੱਸਾਂਗਾ ਕਿ 2 ਲੱਖ ਕਿਊਸਿਟ ਰੰਗੀ ਸਾਗਰ ਟਾਈਮ ਤੋਂ ਪਾਣੀ ਛੱਡਿਆ ਗਿਆ ਕਿਉਂ ਛੱਡਿਆ ਗਿਆ ਪਹਿਲੇ ਉਪਰਾਲਾ ਕਿਉਂ ਨਹੀਂ ਕੀਤਾ ਗਿਆ ਕਿ ਦਾ ਛੱਡਣਾ ਪਏ ਜਦੋਂ ਇਹਨਾਂ ਦੀ ਨਾਕਾਮੀ ਨਲਾਕੀ ਜੇ ਕਰਕੇ ਆਮ ਆਦਮੀ ਪਾਰਟੀ ਲੋਟਣਾ ਪਿਆ ਤੇ ਲੋਕਾਂ ਦੇ ਘਰ ਲੋਕਾਂ ਦੇ ਖੇਤ ਲੋਕਾਂ ਦਾ ਸੜਕਾਂ ਸਾਰੀਆਂ ਲੋਕਾਂ ਦੇ ਪਸ਼ੂ ਸਾਡੀ ਜਿਹੜਾ ਸਾਰੀ ਸਰਮਾਇਆ ਉਹਨਾਂ ਦਾ ਪਾਣੀ ਦੇ ਵਿੱਚ ਗੋਪੀਆ ਸੋ ਅੱਜ ਮੈਂ ਡਿਟੇਲ ਦੇ ਰੀਤੇ ਤੁਹਾਨੂੰ ਲਿਖਤ ਰੂਪ ਵਿੱਚ ਮੈਂ ਪੁਚਾ ਦਿਆ ਵਾ ਕਿ ਜੋ ਜੋ ਇਹਨਾਂ ਦੀਆਂ ਜ਼ਿੰਮੇਵਾਰੀਆਂ ਸੀ ਕਰਨ ਦੀਆਂ ਡਿਟੇਲ ਜ਼ਿੰਮੇਵਾਰੀਆਂ ਜੋ ਸਰਕਾਰੀ ਤੌਰ ਤੇ ਇਹਨਾਂ ਦੀ ਜ਼ਿੰਮੇਵਾਰੀ ਮੰਨੀ ਸੀ ਪ੍ਰੋਸੀਜਰਲ ਡਿਊਟੀ ਸੀ ਜਿਹੜੀ ਇਹਨਾਂ ਉਹ ਮੈਂ ਸਾਰੀ ਤੁਹਾਨੂੰ ਲਿਖਾਗਾ ਕਿਿੱਥੇ ਨਕਾਮ ਹੋ ਗਏ ਪਰ ਉਹੀ ਗੱਲ ਹੋਈ ਕਿ ਲਮੋਂ ਨੇ ਖਤਾ ਕੀ ਸਦੀਆਂ ਨੇ ਸਜਾ ਪਾਈ ਹੁਣ ਅਜ ਕੀ ਹੋ ਰਿਹਾ ਕਿ ਕਿਸਾਨਾਂ ਦੀ ਜਿਹੜੀ ਕਾਸ਼ਤ ਵਾਲੀ ਜ਼ਮੀਨ ਹੈ ਪਾਣੀ ਉਤਰ ਰਿਹਾ ਹੈ ਉਥੇ ਗਾਰ ਰੇਤ ਆ ਗਈ ਹੈ ਨੇ ਭਗਵੰਤ ਮਾਨੀਏ ਕਿਆ ਸਰਕਾਰ ਜ਼ਿੰਮੇਵਾਰ ਨਹੀਂ ਤੇ ਸਰਕਾਰ ਨੇ ਕਿਥੇ ਠੇਕੇ ਦੇ ਦਿੱਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਭ੍ਰਿਸ਼ਟਾਚਾਰੀ ਲੋਕ ਸੀ ਕਿਸਾਨ ਨੂੰ ਤਾਂ ਮਿਲਦਾ ਵੇ 2000 ਰੁਪਏ ਉਹ ਘਾੜ ਚੁੱਤੰਦਾ ਤੇ 25000 ਪਰ ਉਹ ਘਾੜ ਏਕੜ ਜਿਹੜੀ ਹੈ ਉਹ ਇਹਨਾਂ ਦੇ ਜਿਹੜੇ ਠੇਕੇਦਾਰਾਂ ਨੇ ਭੇਜਦੇ ਨੇ ਉਹ ਕਬਾਰ ਹੈ ਕਿਸਾਨ ਮੁਜਾਰਤ ਵੇ ਭੁੱਖੇ ਦਾ ਬੁਖਾਰ ਹੈ ਜਿਹੜੇ ਨੇ ਕਿਹਾ ਸੀ ਕਿ ਇੱਕ ਇੱਕ ਘਾੜ ਦਾ ਜਿਹੜਾ ਕੰਨ ਹੈ ਉਹ ਕਿਸਾਨ ਦੇ ਖਾਤੇ ਜਾਣਗਾ ਉਹ ਖਾਤੇ ਚਲਾ ਗਿਆ ਆਮ ਆਦਮੀ ਪਾਰਟੀ ਅੱਜ ਜਿਹੜੇ ਫਲਡਸ ਤੋਂ ਬਾਅਦ ਬਾੜ ਤੋਂ ਬਾਅਦ ਮੁਸ਼ਕਲਾ ਆ ਗਈ ਹੈ ਲੋਕਾਂ ਨੂੰ ਸਕਿਨ ਪ੍ਰੋਬਲਮਸ ਹੋਈਆਂ ਗਿਆ ਲੋਕਾਂ ਨੂੰ ਦਵਾਈਆਂ ਦੀ ਲੋੜ ਹੈ ਲੋਕਾਂ ਨੂੰ ਰੀਹੈਬਿਲਿਟੇਸ਼ਨ ਦੀ ਲੋੜ ਹੈ ਲੋਕਾਂ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਕਿਸਾਨਾਂ ਨੂੰ ਖਾਣ ਦੀ ਲੋੜ ਹੈ ਸਰਕਾਰ ਕੁੰਭ ਕਰਨ ਬਾਅਦ ਕੇ ਸੁੱਤੀ ਕਿਤੇ ਨਜ਼ਰ ਨਹੀਂ ਆ ਰਹੀ ਕਿਤੇ ਇਹਨਾਂ ਨੂੰ ਮੰਤਰੀ ਨੇ ਇਹਨਾਂ ਦਾ ਤੇ ਬੋਕਲ ਦਾ ਤਰਨ ਤਾਰ ਕਿ ਤਰਨ ਤਾਰਨ ਕੀਤਾ ਜਿੱਤ ਨਹੀਂ ਇਹ ਪਰ ਮੈਂ ਫੇਰ ਕਹਣਾ ਕਿ ਇਹ ਜੇ ਤੁਸੀਂ ਸੱਤਾ ਤਾਕਤ ਲਾ ਦਿੰਦੇ ਹੋ ਤੁਸੀਂ ਪੰਜਾਬ ਦੇ ਸਾਰੇ ਮੰਤਰੀ ਲਾ ਦਿੰਦੇ ਹੋ ਤੁਸੀਂ ਆਮ ਆਦਮੀ ਪਾਰਟੀ ਆ ਲੋ ਪੰਜਾਬ ਦੇ ਸਾਰੇ ਅਫਸਰ ਲਾ ਦਿੰਦੇ ਪਰ 2027 ਕੌਣ ਬਚਾਏਗਾ 2027 ਕੌਣ ਬਚਾਏਗਾ ਮੈਨੂੰ ਤਾਂ ਪਤਾ ਲੱਗਾ ਕਿ ਇਹਨਾਂ ਨੇ ਸਰਵੇ ਕੀਤਾ ਉੱਥੇ ਤੇ ਦਬਲੂ ਫਿਕਰ ਵੀ ਨਹੀਂ ਆ ਰਹੀ ਆਮ ਆਦਮੀ ਪਾਰਟੀ ਦੇ ਕਾਂਗਰਸੀ ਮੁੱਦੀ ਪਈ ਹੈ ਕਿਉਂਕਿ ਕਾਂਗਰਸ